ਸਾਡਾ ਇਹ ਕੰਮ ਨਹੀਂ ਹੈ ਵੈਸੇ ਸਾਡੇ ਪਿੰਡ ਦੀ ਰਿਪੋਰਟ ਹੈ ਜਿਹੜੀ ਬਿਲਕੁਲ ਸਹੀ ਹੈ ਸਾਡੇ ਪਿੰਡ 'ਚ ਕੋਈ ਤਕਸਰ ਵਗੈਰਾ ਹੈ ਨਹੀਂ 90% ਇਹ ਜਿਹੜੇ ਪਿੰਡ ਨੇ ਨਸ਼ਾ ਫਰੀ ਪਿੰਡ ਨੇ ਡੀਨਾਂ ਕਾਸੇ ਦੀ ਕੋਈ ਸਾਡੇ ਪਰਚਾ ਕੋਈ ਨਹੀਂ ਹੋਇਆ ਸਾਡੇ ਪਿੰਡ ਵਿੱਚ 90% ਤਾਂ ਨਸ਼ਾ ਮੁਕਤ ਹੈ ਸਰ ਮਦਰ ਮੱਚ ਕਹਾਂਗੇ ਡਿਕ ਫਿਸ਼ ਕਾਂਜ ਉਹਨਾਂ ਨੂੰ ਅੰਦਰ ਭੇਜ ਦਿੱਤਾ ਹੈ ਸਾਡੇ ਪਿੰਡ 'ਚ ਨਾ ਕੋਈ ਐਫਆਰ ਕੇ ਦਰਜ ਹੈ ਨਾ ਕੋਈ ਹੈਗਾ ਜੀ ਪਰ ਚੰਟ ਗੱਲ ਕਿਤੇ ਰੇਲ ਤੇ ਚੌਕੀ ਵੀ ਨਹੀਂ ਗਏ ਸੀ ਕੱਲੇ ਅਜੇ ਤੱਕ ਤਾਂ ਇਹੋ ਜਿਹੀ ਕੋਈ ਗੱਲ ਹੀ ਨਹੀਂ ਆਈ ਕਿ ਅਸੀਂ ਨਸ਼ੇ ਤੇ ਕੋਈ ਪਰਚਾ ਵਗੈਰਾ ਹੋਇਆ ਤਾਂ ਮੌਜੂਦਾ ਸਮੇਂ ਦੌਰਾਨ ਜਿਸ ਤਰੀਕੇ ਦੇ ਪੰਜਾਬ 'ਚ ਹਾਲਾਤ ਚੱਲ ਰਹੇ ਹਨ ਨਸ਼ੇ ਨੂੰ ਲੈ ਕੇ ਲਗਾਤਾਰ ਵੱਡੇ ਤਸਕਰਾਂ ਨੂੰ ਕਾਬੂ ਕੀਤਾ ਜਾ ਰਿਹਾ ਹੈ ਉੱਥੇ ਹੀ ਰੋਜ਼ਾਨਾ ਨਸ਼ਾ ਵੇਚਣ ਵਾਲਿਆਂ ਤੇ ਕਾਫੀ ਸ਼ਹਿਰਾਂ ਪਿੰਡਾਂ ਦੇ ਲੋਕਾਂ ਤੇ ਮਾਮਲੇ ਦਰਜ ਹੋ ਰਿਹਾ ਪਰ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਬੇਗੂਵਾਲ ਵਿੱਚ ਜ਼ਮੀਨ ਪੱਧਰ ਤੇ ਹਾਲਾਤ ਇਹ ਨਿਕਲ ਕੇ ਸਾਹਮਣੇ ਆਏ ਹਨ ਕਿ ਪਿਛਲੇ 13 ਸਾਲ ਤੋਂ ਇਸ ਪਿੰਡ ਵਿੱਚ ਕਿਸੇ ਵਿਅਕਤੀ ਦੇ ਖਿਲਾਫ ਨਸ਼ੇ ਪ੍ਰਤੀ ਕੋਈ ਵੀ ਮਾਮਲਾ ਦਰਜ ਨਹੀਂ ਹੋਇਆ ਇਸ ਬਾਰੇ ਪਿੰਡ ਦੇ ਮੌਜੂਦਾ ਸਰਪੰਚ ਅਤੇ ਪਿਛਲੇ 10 ਸਾਲ ਸਰਪੰਚ ਗੁਰਨਾਮ ਸਿੰਘ ਨੇ ਸਾਰੇ ਜਾਣਕਾਰੀ ਮੀਡੀਆ ਰਾਹੀਂ ਸਾਹਮਣੇ ਲਿਆਂਦੀ ਉਥੇ ਹੀ ਇਸ ਪਿੰਡ ਮੌਜੂਦਾ ਅਤੇ ਸਾਬਕਾ ਸਰਪੰਚ ਦੀ ਹਕੀਕਤ ਬਾਰੇ ਜਦੋਂ ਡੀਐਸਪੀ ਤਰਲੋਚਨ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਇਸ ਗੱਲ ਦੀ ਪੁਸ਼ਟੀ ਕਰਦੇ ਆ ਕਿ ਬਿਲਕੁਲ ਸਹੀ ਗੱਲ ਹੈ ਜੋ ਪਿੰਡ ਦਾ ਮੌਜੂਦਾ ਤੇ ਸਾਬਕਾ ਸਰਪੰਚ ਨੇ ਗੱਲ ਕਹੀ ਹੈ ਵਾਕਤ ਹੀ 90% ਦੇ ਪਿੰਡ ਨਸ਼ੇ ਤੋਂ ਮੁਕਤ ਹੈ ਪਿਛਲੇ ਕਾਫੀ ਸਾਲਾਂ ਤੋਂ ਇਸ ਪਿੰਡ ਦੇ ਕਿਸੇ ਵਿਅਕਤੀ ਖਿਲਾਫ ਨਸ਼ੇ ਨੂੰ ਲੈ ਕੇ ਕੋਈ ਵੀ ਐਫਆਈਆਰ ਦਰਜ ਨਹੀਂ ਕੀਤੀ ਗਈ ਹੈ ਹਰਮੇਲ ਸਿੰਘ ਨਾਮ ਹੈ ਜੀ ਆਪਣਾ ਪਿੰਡ ਬੇਗੂ ਵਾਲਾ ਤੋਂ ਆ ਆਪਣੇ ਸਰਪੰਚ ਗੁਰਪ੍ਰੀਤ ਗੁਰਦਾਬ ਜੀ ਆਪਣੀ ਮੈਸੇਜ ਹਰ ਮੇਸਜ ਸਾਰੇ ਅਸੀਂ ਇਹ ਕਹਿਣਾ ਚਾਹੁੰਦੇ ਸੀਗੇ ਜੋ ਕੱਲ ਅਸੀਂ ਜੋ ਸਾਨੂੰ ਫਾਰਮ ਮਿਲਿਆ ਸੀ ਬीडीपीओ ਦਫਤਰ ਤੋਂ ਉਹਦੇ ਭਰਨ ਦੇ ਬਾਰੇ ਮੁੱਦਾ ਰੱਖਿਆ ਗਿਆ ਸੀ ਉਹਦੇ ਬਾਰੇ ਅਸੀਂ ਗ੍ਰਾਮ ਸਭਾ ਬੁਲਾਈ ਸੀ ਤੇ ਉਹ ਸੈਨ ਕਰਾਉਣ ਸਮੇ ਅਸੀਂ ਤੇ ਗ੍ਰਾਮ ਸਭਾ ਦੇ ਵਿੱਚ ਅਸੀਂ মিডিਆ ਦੇ ਵਿੱਚ ਬੋਲਿਆ ਸੀਗਾ ਵੀ ਇਹਦੇ 'ਚ ਅਸੀਂ ਕਿਸੇ ਦਾ ਨਾਮ ਨਹੀਂ ਲਿਖ ਸਕਦੇ ਵੀ ਸਾਡਾ ਇਹ ਕੰਮ ਨਹੀਂ ਹੈ ਵੈਸੇ ਸਾਡੇ ਪਿੰਡ ਦੀ ਰਿਪੋਰਟ ਹੈ ਜਿਹੜੀ ਬਿਲਕੁਲ ਸਹੀ ਹੈ ਸਾਡੇ ਪਿੰਡ 'ਚ ਕੋਈ ਤਕਸਰ ਵਗੈਰਾ ਹੈ ਨਹੀਂ ਕੋਈ ਨਸ਼ਾ ਹਾਂਜੀ ਅਸੀਂ ਜੀ ਇਹਨਾਂ ਨੂੰ 6 ਮਹੀਨੇ ਹੋ ਗਏ ਸਰਪੰਚ ਬਣਿਆ ਨੂੰ ਬਾਕੀ ਨਾਲ ਸਾਫ ਕਾ ਸਰਪੰਚ ਦੋ ਵਾਰਾ ਰਹੇ ਹੈ ਜੀ ਸਾਡੇ ਪਿੰਡ 'ਚ ਨਾ ਕੋਈ ਐਫਆਰਐਸ ਦਰਜ ਹੈ ਨਾ ਕੋਈ ਹੈਗਾ ਜੀ ਜੇ ਕੋਈ ਕਰਨ ਵਾਲਾ ਹੋਊਗਾ ਮਾੜਾ ਮੋਟਾ ਉਹਨੂੰ ਅਸੀਂ ਜਾ ਕੇ ਸਮਝਾ ਦੇਾਂਗੇ ਜੀ ਬਸ ਤੇ ਸਾਨੂੰ ਪੁਲਿਸ ਦਾ ਵੀ ਬਹੁਤ ਸੰਯੋਗ ਹੈ ਤੇ ਕੈਂਪ ਵਗੈਰਾ ਲਾਂਦੇ ਰਹਿੰਦੇ ਪੁਲਸ ਵਾਲੇ ਤੇ ਜਿਹੜਾ ਅਸੀਂ ਬੋਲਿਆ ਜੀ ਵੀ ਜਿਹੜਾ ਸਾਨੂੰ ਖਤਰਾ ਉਹ ਅਸੀਂ ਇਹ ਕਹਿ ਰਹੇ ਸਾਡਾ ਕਹਿਣ ਦਾ ਮਸਕਤ ਸੀਗਾ ਜੀ ਵੀ ਉਹਨਾਂ ਦੇ ਕਿਤੇ ਵੱਡੇ ਤਾਰ ਦੇ ਵੱਡੇ ਪੱਧਰ ਦੇ ਕੋਈ ਤਸਕਰਾਂ ਦਾ ਜਿਹੜਾ ਵੀ ਸਾਡੇ ਤੇ ਜਾਨੀ ਹਮਲਾ ਨਾ ਹੋ ਜਾਏ ਇਸ ਲਈ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਹਾਂ ਤੁਹਾਡੇ ਪਿੰਡ ਦੇ ਵਿੱਚ ਕੋਈ ਨਸ਼ਾ ਤਸਕਰ ਹੈਗਾ ਨਹੀਂ ਹੈ ਸਰ ਇਸ ਟਾਈਮ ਕਿੰਨੇ ਚਿਰ ਤੋਂ ਤੁਹਾਡੇ ਕੋਈ ਇਹੋ ਜਿਹਾ ਮਾਮਲਾ ਨਹੀਂ ਦੱਸ ਵੀ ਸਰ ਸਾਡੇ ਕਹਿਣ ਦੇ ਮੁਤਾਬਕ ਵੀ 10 ਆਲੇ ਸਾਬਕਾ ਸਰਪੰਚ ਰਹੇ ਹੁਣ ਮੌਜੂਦਾ ਸਰਪੰਚ ਹੈ ਵੀ ਇਹਨਾਂ ਦੇ ਸਾਹਮਣੇ ਕੋਈ ਇਹੋ ਜਿਹੀ ਨਹੀਂ ਹੈ ਜੀ ਕੋਈ ਨਸ਼ਾ ਵਾਲੇ ਦਾ ਪਰਚਾ ਨਹੀਂ ਹੋਇਆ ਪਰਚਾ ਸਰ ਇਹ ਤਾਂ ਨਹੀਂ ਪਾਉਣਾ ਮਾਗਰਾ ਸਿੰਘ ਸਰਪੰਚ ਪਿੰਡ ਬੇਗੂਆੜ ਤੋਂ ਬੋਲਦਾ ਜੀ ਮਾਜ ਤੋਂ ਪਹਿਲਾਂ ਦੋ ਲੱਖਾਂ ਸਰਪੰਚ ਰਹ ਚੁੱਕੇ ਆ ਜੀ ਮਾ ਨਸ਼ੇ ਪੱਤੇ ਦੀ ਕੋਈ ਸਾਡੇ ਕੋਲ ਬਲੇਟ ਨਹੀਂ ਆਈ ਹਾਲ ਦੀ ਨਾ ਚਿੱਟੇ ਦੀ ਨਾ ਕਾਸੀ ਦੀ ਕੋਈ ਸਾਡੇ ਪਰਚਾ ਕੋਈ ਨਹੀਂ ਹੋਇਆ ਨਾ ਕੋਈ ਹੋਵੇ ਜੇ ਕੋਈ ਹੋਵੇ ਮਾੜਾ ਮੋਟਾ ਤੇ ਸਾਡੇ ਸਹਿਯੋਗ ਸਾਰੇ ਪਿੰਡ dân ਦਾ ਨਾਲ ਕੋਈ ਹੋਰੀ ਸਕਦਾਗਾ ਬਈ ਇਹ ਕੰਮ ਹੋ ਜਾਵੇ ਸਾਡਾ ਪਿੰਡ ਬਿਲਕੁਲ ਸਾਫ ਹੈ ਕੋਈ ਇੱਥੇ ਵੇਚਣ ਵਾਲਾ ਨਹੀਂ ਕੋਈ ਆਉਣ ਵਾਲਾ ਨਹੀਂ ਕੋਈ ਜਾਣ ਵਾਲਾ ਨਹੀਂ ਸਰਪੰਚ ਸਾਹਿਬ ਕਿਸ ਤਰ੍ਹਾਂ ਦੀ ਮੁਹਿੰਮ ਚਲਾਉਂਦੇ ਸੀ ਤੁਹਾਡੇ ਤੁਹਾਡੇ ਪਿੰਡ ਜਿਹੜਾ ਇਹ ਨਸ਼ਾ ਮੁਕਤ ਬਹੁਤ ਵਧੀਆ ਮਾਹੌਲ ਚਲਾਇਆ ਜੀ ਉੱਛਣਾ ਕਿਸੇ ਨੇ ਚੋਣ ਨਹੀਂ ਕੀਤੀ ਨਾ ਕਿਸੇ ਨੇ ਹੂ ਕੀਤੀ ਨਾ ਕਿਸੇ ਹਾਂ ਨਾ ਜੀ ਨਾ ਕੋਈ ਵਧੀਆ ਰਿਹਾ ਸਾਡਾ ਮਾਹੌਲ ਪਿੰਡ ਦਾ ਨਾ ਅਸੀਂ ਕਦੇ ਚੌਂਕੀ ਗਏ ਸੀ ਨਾ ਚੌਂਕੀ ਸਾਡੇ ਕਦੇ ਆਏ ਸੀ ਤੇ ਮਾ ਪਰਚੰਟ ਗੱਲ ਕਿਤੇ ਰਹੀ ਸੀ ਚੌਂਕੀ ਵੀ ਨਹੀਂ ਗਏ ਸੀ ਕਦੇ ਇਸ ਤਰ੍ਹਾਂ ਦਾ ਬੈਗਸ ਜਿਹਾ ਹੋਇਆ ਸੀਗਾ ਜਿਹੜਾ ਕੋਈ ਵੀ ਕਾਰਵਾਰ ਹੋਵੇ ਵੀ ਇੱਥੇ ਬਹਿ ਕੇ ਨਵੇੜਣਾ ਜਿਹੜਾ ਜਾਵੇ ਉਹ ਜਾਵੇ ਆਪਦਾ ਨਵੇੜੇ ਜਾ ਕੇ ਮਤਲਬ ਪੰਚਾਇਤ ਵਿੱਚ ਹੀ ਸਾਰਾ ਨਵੇੜਾ ਹਾਂ ਪੰਚਾਇਤ ਨੇ ਬਹਿ ਕੇ ਅਸੀਂ ਫੈਸਲਾ ਕੀਤਾ ਸੀਗਾ ਵੀ ਅਸੀਂ ਕਿਸੇ ਨੂੰ ਜਾ ਕੇ ਕਿਉਂਕਿ ਚੋਣਿ ਛਿੜਾ ਕੇ ਲੈਣਾ ਇੱਥੇ ਛੱਡਾਂਗੇ ਇੱਥੇ ਫੜਾਂਗੇ ਆ ਜੀ ਤੇ ਹੁਣ ਵੀ ਇਹੀ ਮਿਮ ਚੱਲਦੀ ਆ ਹਾਂ ਹੁਣ ਵੀ ਇਹ ਮਿਮ ਚੱਲਾਈ ਆ ਮਤਲਬ ਅਸੀਂ ਇਹਨਾਂ ਸਰਪੰਚ ਸਾਹਿਬ ਨੂੰ ਕਹੀਦਾ ਬਈ ਇਹੋ ਹੀ ਰੱਖਣਾ ਆਪਾਂ ਇਹ ਨਹੀਂ ਇੱਕ ਜਣਾ ਫੜਾਇਆ ਤੇ ਦੂਜਾ ਛੱਡ ਆ ਲਿਆ ਬਈ ਨਹੀਂ ਤੇ ਗਰੀਬ ਜਨਤਾ ਸਾਡੇ ਜਿਆਦੇ ਆ ਜੇ ਅਸੀਂ ਇਹਨਾਂ ਨੂੰ ਕਿ ਜਨ ਬਸਾਰੀ ਹੈ ਕਿ ਛਡਾ ਲੀਏ ਇਹਨਾਂ ਦਾ ਬੁਰਾ ਹਾਲ ਹੋ ਜਾਂਦਾ ਇੱਕ ਬਾਈ ਕਰਦੇ ਇਹਨਾਂ ਤਾਂ ਰੋਟੀ ਮੱਥਾ ਬਣਾਉਂਦੇ ਆ ਠੀਕ ਉਹ ਹਰੇਕ ਦਾ ਖਰਚਾ ਹੋ ਹੀ ਜਾਂਦਾ ਜੇ ਉੱਥੇ ਜਾਵੇ ਤਾਂ ਜੀ ਠੀਕ ਕਿਹਦਾ ਖਾਣ ਪੀਣ ਦਾ ਹੋ ਗਿਆ ਕਿਹਦਾ ਕਿਵੇਂ ਹੋ ਗਿਆ ਕਿਹਦਾ ਕਿਵੇਂ ਹੋ ਗਿਆ ਅਸੀਂ ਇਹਨਾਂ ਨੂੰ ਜੀ ਆਣੇ ਸਾਰਿਆਂ ਨੂੰ ਤੇ ਘਰੇ ਬਹਿ ਕੇ ਨਿਵੇੜਦੇ ਆ ਕਿਸੇ ਨੂੰ ਘੂਰਦੇ ਆ ਕਿਸੇ ਨੂੰ ਭਰੌਣੇ ਆ ਤੇ ਅਸੀਂ ਇੱਥੇ ਨਿਵੇੜਦੇ ਆ ਮੈਂ ਗੌਰਪ੍ਰੀਤ ਕੌਰ ਆ ਮੈਂ ਪਿੰਡ ਬੇਗੋ ਵਾਲੇ ਦੇ ਸਰਪੰਚ ਆ ਕੀ ਕਹਿਣਾ ਚਾਹੁੰਦੇ ਸਰ ਮੈਂ ਇਹੀ ਕਹਿਣਾ ਚਾਹੁੰਦੀ ਆ ਕਿ ਸਾਡੇ ਪਿੰਡ ਵਿੱਚ 90% ਤਾਂ ਨਸ਼ਾ ਮੁਕਤ ਹੈ ਸਰ ਬਾਕੀ 10 ਸਾਲ ਤੋਂ ਸਾਫ ਦਾ ਸਰਪੰਚ ਰਹੇ ਹੋਇਆ ਹੁਣ ਸੈਸੀ ਵੀ ਆ ਮੌਜੂਦਾ ਸਰਪੰਚ ਆ ਸਰ ਹਾਲੇ ਤੱਕ ਤਾਂ ਇਹੋ ਜੀ ਕੋਈ ਗੱਲ ਹੀ ਨਹੀਂ ਆਈ ਕਿ ਅਸੀਂ ਨਸ਼ੇ ਤੇ ਕੋਈ ਪਰਚਾ ਵਗੈਰਾ ਹੋਇਆ ਐਸ ਕੈਂਪ ਵੀ ਲਵਾਇਆ ਸੀ ਸਰ ਸਾਡੇ ਇੱਥੇ ਕੈਂਪ ਲੱਗਿਆ ਕੈਂਪ ਦੇ ਵਿੱਚ ਸਾਰਿਆਂ ਨੂੰ ਸਮਝਾਇਆ ਗਿਆ ਸਾਰ ਬਾਕੀ ਪੁਲਿਸ ਵਾਲਿਆਂ ਦਾ ਬਹੁਤ ਜ਼ਿਆਦਾ ਸਾਥ ਆ ਸਾਡੇ ਨਾਲ ਪੁਲਿਸ ਦਾ ਸਹਿਯੋਗ ਮਿਲਿਆ ਬਹੁਤ ਜ਼ਿਆਦਾ ਸਹਿਯੋਗ ਹੈ ਲੋਕ ਮੰਨਦੇ ਆ ਸਰ ਕਿਉਂਕਿ ਸਾਡੇ ਪਿੰਡ ਇਹੋ ਜੀ ਕੋਈ ਗੱਲ ਹੀ ਹੈ ਨਹੀਂ ਹਾਲੇ ਤੱਕ ਤਾਂ ਨਹੀਂ ਸਰ ਅਗਰ ਕੋਈ ਗੱਲ ਸਾਹਮਣੇ ਆਉਂਦੀ ਵੀ ਹੈ ਤਾਂ ਸਰ ਉਹਦੇ ਨਾਲ ਪੁਲਿਸ ਦੇ ਨਾਲ ਰਲ ਕੇ ਅਸੀਂ ਉਹਨਾਂ ਦਾ ਹੱਲ ਕਰਾਂਗੇ ਅਸੀਂ ਇਹੀ ਮੰਗ ਕਰਦੇ ਆ ਸਰ ਪੁਲਿਸ ਸਾਡੇ ਨਾਲ ਹੀ ਰਵੇ ਅੱਗੇ ਤਾਂ ਹੀ ਵੀ ਰਹੇ ਤੇ ਹੁਣ ਤੱਕ ਇਹ ਰਹਿੰਦੀ ਰਹੀ ਹੈ ਸਾਡੇ ਨਾਲ ਜੀ ਬਿਲਕੁਲ ਪਿੰਡ ਬੇਦੂਆ ਜਿਹੜਾ ਸਾਡੇ ਸਦਰ ਰਫੀਕੋਟ ਦਾ ਇੱਕ ਪਿੰਡ ਤੇ ਇਸ ਦੇ ਵਿੱਚ ਤੇ ਸਪੰਸ ਸਾਹਿਬ ਨੇ ਸਾਡੀ ਉਹਨਾਂ ਨਾਲ ਗੱਲਬਾਤ ਹੋਈ ਹੈ ਜਿਹੜਾ ਸਾਡੇ ਆਪਣੇ ਜਿਹੜਾ ਪੁਲਿਸ ਦਾ ਜਿਹੜਾ ਰਿਕਾਰਡ ਹੈ ਇੱਥੇ ਕੋਈ ਇਹ ਸਰਕਾਰ ਤੋਂ ਪਹਿਲਾਂ ਵੀ ਜਿਹੜਾ ਅਸੀਂ ਇਹ ਮੰਨਦੇ ਆਂ ਵੀ ਇਹ ਪਿੰਡ ਜਿਹੜੇ ਕੁਝ ਪਿੰਡ ਇਹੋ ਜਿਹੇ ਹੁੰਦੇ ਨੇ ਜਿਹੜਾ ਕਾਫੀ ਨਸ਼ੇ ਤੋਂ ਦੂਰ ਨੇ ਤੇ ਇਹ ਪਿੰਡ ਵੀ ਉਹਨਾਂ ਪਿੰਡਾਂ ਦੇ ਵਿੱਚ ਆਉਂਦਾ ਹੈ ਵੀ ਜਿੱਥੇ ਪਿਛਲੇ ਕਈ ਸਾਲਾਂ ਤੋਂ ਹੀ ਵੀ ਜਿਹੜੇ ਇੱਥੋਂ ਦੇ ਲੋਕ ਨੇ ਜਿਹੜੇ ਇੱਥੋਂ ਦੀ ਵਾਦੀ ਜਾਂ ਇੱਥੋਂ ਨੌਜਵਾਨ ਨੇ ਜਾਂ ਇੱਥੋਂ ਦੀ ਜਿਹੜੀ ਪੰਚਾਇਤ ਜਿਹੜੇ ਸਰਪੰਚ ਨੇ ਉਹਨਾਂ ਦੀ ਸਖਤੀ ਕਰਨ ਜਾਂ ਉਹਨਾਂ ਲੋਕਾਂ ਦਾ ਆਪਸ ਵਿੱਚ ਤਾਲਮੇਲ ਹੋਣ ਕਰਕੇ ਵੀ ਇੱਥੇ ਉਹਨਾਂ ਇਹਨਾਂ ਪਿੰਡਾਂ 'ਚ ਨਸ਼ਾ ਵਧ ਨਹੀਂ ਦਿੱਤਾ ਤੇ ਅਸੀਂ ਇਹਨਾਂ ਆਤੀ ਲਿਸਟ ਦੇ ਵਿੱਚ ਇਸ ਟਾਈਮ ਜਿਹੜਾ ਅਸੀਂ ਆਹਦੀ ਲਿਸਟ ਕਰਦੇ ਹਾਂ ਉਪਯੋਗਧ ਨਸ਼ਾ ਵਿਰੋਧ ਜਿਹੜੀ ਅਸੀਂ ਮੈਮ ਚਲਾਈ ਹੋਈ ਹੈ ਉਸ ਦੇ ਵਿੱਚ ਅਸੀਂ ਇਹਨਾਂ ਕੁਝ ਪਿੰਡਾਂ ਨੂੰ ਅਸੀਂ 90% ਦੇ ਵਿੱਚ ਲੈ ਕੇ ਆਉਨੇ ਆ ਵੀ 90% ਇਹ ਜਿਹੜੇ ਪਿੰਡ ਨੇ ਨਸ਼ਾ ਫਰੀ ਪਿੰਡ ਨੇ ਜਿਹੜਾ ਹੁਣ ਯੋਧ ਨਸ਼ਾ ਵਿਰੋਧ ਜਿਹੜੀ ਮੈਮ ਵਧੀ ਹੋਈ ਹੈ ਤੇ ਜਿਹੜਾ ਸਾਡੀ ਜਿਹੜੀ ਪੁਲਿਸ ਅਸੀਂ ਲਗਾਤਾਰ ਜਿਹੜੇ ਜਿਹੜੇ ਵੇਚਣ ਵਾਲੇ ਸੀ ਛੋਟੇ ਲੈਵਲ ਦੇ ਜਾਂ ਵੱਡੇ ਜਾਂ ਆਪਾਂ ਮਗਰ ਮੱਛ ਕਾਂਗੇ 빅 ਫਿਸ਼ ਕਾਂਗੇ ਉਹਨਾਂ ਨੂੰ ਵੀ ਅਸੀਂ ਅੰਦਰ ਭੇਜ ਦਿੱਤਾ ਹੈ ਤੇ ਜਿਹੜੇ ਜਿਹੜੇ ਨੌਜਵਾਨ ਜਾਂ ਜਿਹੜੇ ਇਸ ਵਿੱਚ ਨਸ਼ੇ ਲਪੇਟ ਵਿੱਚ ਆਏ ਸੀ ਅਸੀਂ ਉਹਨਾਂ ਨੂੰ ਪਿੰਡਾਂ ਚ ਜਾ ਕੇ ਜਾਂ ਪਿੰਡਾਂ ਦੇ ਸਰਪੰਚਾਂ ਨਾਲ ਜਾਂ ਪੰਚਾਇਤਾਂ ਦੇ ਸਹਿਯੋਗ ਨਾਲ ਸ਼ਹਿਰਾਂ ਦੀਆਂ ਵਾਰਡ ਦੇ ਐਮਸੀਆਂ ਨਾਲ ਤਾਲਮਿਲ ਕਰਕੇ ਉਹਨਾਂ ਨੂੰ ਅਸੀਂ ਨਸ਼ਾ ਛਡਾਊ ਕੇਂਦਰਾਂ ਵਿੱਚ ਲੈ ਕੇ ਜਾ ਰਹੇ ਹਾਂ ਤੇ ਜਿਹੜਾ ਇਸ ਟਾਈਮ ਸਾਡੇ ਨਸ਼ਾ ਛਡਾਊ ਕੇਂਦਰ ਵੀ ਪੂਰਾ ਐਕਟਿਵ ਨੇ ਸਾਡੇ ਸ਼ਹਿਰ ਦੇ ਉੱਥੇ ਪੂਰਾ ਉਹਨਾਂ ਦਾ ਪ੍ਰੋਪਰ ਲਾ ਚੱਲ ਰਿਹਾ ਤੇ ਅਸੀਂ ਹਮੇਸ਼ਾ ਸੰਪਰਕ ਪ੍ਰੋਗਰਾਮ ਹੀ ਬਣਾਉਣੇ ਸਾਡੇ ਚੱਲਦੇ ਰਹਿੰਦੇ ਨੇ ਟਾਈਮ ਟੂ ਟਾਈਮ ਤੇ ਜਿੰਦਾ ਸਾਡਾ ਲੋਕਾਂ ਦਾ ਆਪਸ ਵਿੱਚ ਤਾਲਮਿਲ ਬਹੁਤ ਅੱਛਾ ਇਸ ਨਸ਼ੇ ਦੇ ਮੈਮ ਜਿਹੜੀ ਵੀਡੀਓ ਹੋਈ ਉਸੇ ਸਾਡਾ ਬਹੁਤ ਅੱਛਾ ਸੀਓ ਮਿਲ ਰਿਹਾ ਮਾ ਜੋ ਇਹ ਸਰਕਾਰ ਵੱਲੋਂ ਯੋਧ ਨਸ਼ਾ ਵਿਰੋਧ ਜਿਹੜੀ ਮੈਮ ਚੱਲ ਰਹੀ ਏ ਉਹਦੇ ਵਿੱਚ ਸਾਡਾ ਸਾਰਾ ਪੰਜਾਬ ਹੀ ਉਸ ਦੇ ਸਾਡੀ ਪੰਜਾਬ ਪੁਲਿਸ ਤੇ ਸਾਡਾ ਜਿਹੜਾ ਫ੍ਰੀਕੋ ਪੁਲਿਸ ਵੱਲੋਂ ਹਮੇਸ਼ਾ ਹੀ ਜਿਹੜਾ ਐਕਟਿਵ ਰਹੇ ਆ ਕਾਫੀ ਪਿਛਲੇ 3-4 ਮਹੀਨੇ ਤੋਂ ਅਸੀਂ ਫ੍ਰੀਕੋਟ ਦੇ ਵਿੱਚ ਜਿੰਨੇ ਵੀ ਇੱਥੇ ਨਸ਼ਾ ਵੇਚਣ ਵਾਲੇ ਸੀਗੇ 80 ਤੋਂ 90% ਅਸੀਂ ਉਹਨਾਂ ਨੂੰ ਜੇਲਾਂ ਚ ਭੇਜ ਚੁੱਕੇ ਹਾਂ ਜਿਹੜੇ ਹੁਣ ਜਿਹੜੇ ਕੋਈ ਬੇਲ ਆਊਟ ਬਾਹਰ ਆ ਰਹੇ ਨੇ ਸਾਡੀ ਉਹਨਾਂ ਦੇ ਬਹੁਤ ਜ਼ਿਆਦੀ ਨਿਗਰਾਨੀ ਹੈ ਕਿ ਇਹ ਦੁਬਾਰਾ ਇਸ ਜਿਹੜੇ ਧੰਦੇ ਦੇ ਵਿੱਚ ਐਕਟਿਵ ਨਾ ਹੋ ਜਾਣ ਜੇ ਕੋਈ ਆਉਂਦੇ ਨੇ ਤੇ ਅਸੀਂ ਦੁਬਾਰਾ ਫਿਰ ਉਹਨਾਂ ਨੂੰ ਜੇਲ੍ਹ ਚ ਭੇਜਦੇ ਹਾਂ ਤੇ ਜਿਹੜਾ ਬਹੁਤ ਜ਼ਿਆਦੀ ਸ਼ਕਤੀ ਵਿਖਾਈ ਜਾ ਰਹੀ ਕਈਆਂ ਥਾਵਾਂ ਤੇ ਅਸੀਂ ਬਲਡੋਜ਼ਰ ਵੀ ਚਲਾਇਆ ਹੈ ਵੀ ਜਿਨ੍ਹਾਂ ਨੇ ਇਸ ਚਿੱਟੇ ਦੀ ਕਮਾਈ ਤੋਂ ਜਿਹੜਾ ਪੈਸਾ ਕਮਾਇਆ ਹੈ ਤੇ ਉਹਨਾਂ ਤੇ ਵੀ ਅਸੀਂ ਜਿਹੜੀ ਕਾਰਵਾਈ ਕਰਦੇ ਤੇ ਪਿੰਡਾਂ ਦਾ ਸਾਨੂੰ ਬਹੁਤ ਚੰਗਾ ਸਹਿਯੋਗ ਮਿਲ ਰਿਹਾ ਹੈ ਮੈਂ ਕਿਉਂਕਿ ਇਹ ਜਿਹੜਾ ਨਸ਼ਾ ਹੈ ਨਸ਼ਾ ਬਿਨਾਂ ਸਹਿਯੋਗ ਤੋਂ ਅਸੀਂ ਨਸ਼ਾ ਮੁਕਤ ਸਟੇਟ ਨਹੀਂ ਬਣਾ ਸਕਦੇ ਤੇ ਸਾਨੂੰ ਉਹਦੇ ਵਿੱਚ ਪੰਚਾਇਤਾਂ ਦਾ ਐਮਸੀਆਂ ਦਾ ਸਾਨੂੰ ਬਹੁਤ ਅੱਛਾ ਇੰਦੇ ਚ ਸੰ